ਇਸ ਤੇ ਫੋਟੋ ਖਿੱਚ ਲਈ, ਠੀਕ ਹੈ। ਆਣ ਦੇ, ਆਣ ਦੇ, ਅੱਗੇ ਆਣ ਦੇ। ਆਏ ਹੋਏ, ਉਹ ਆਏ ਹੋਏ।
नशे में लग रहा मन तो।
ਚੱਲ ਬਸ, ਚਲੋ। ਫੋਟੋ ਫੋਟੋ ਖਿੱਚੀ, ਕੁਛ ਨਹੀਂ ਪਤਾ।
मुंह की बना इसकी तो बन गई। देख टूट नहीं रहा, इसते बहुत जोर ला लिया।
ਫਿਰ तो देखो ਪੰਜ ਪੰਦਰਾਂ ਪੱਚੀ ਬੜਿਆ ਵਾ ਨਾ, ਦੇਖਿਓ, ਹੈ ਨਾ ਵੀਰੇ?
हम्म हम्म है।
ਪੰਦਰਾਂ ਪੱਚੀ ਬੜਿਆ, ਦੇਖਿਓ। ਦਸ ਮਿੰਟ ਹੋ ਗਏ ਇਹਨੂੰ।
ਇੰਨੀ ਕਿੰਨੀ ਕਿੰਨੀ ਪੈਸੇ की जरूरत आन बड़ी थी जेड़ा चोरी कर रहा।
ਉਹ ਤੇਰੀ ਭੈਣ, ਗੱਲਾਂ ਹੀ ਹਿਲਾ ਛੱਡਿਆ ਪੂਰਾ। ਵੈਸੇ ਵੀ ਨਿਰਾਸ਼ ਹੋ ਗਿਆ।
मुंह की बना इसकी तो बन गई। देख टूट नहीं रहा, इसते बहुत जोर ला लिया।
ਫਿਰ तो देखो ਪੰਜ ਪੰਦਰਾਂ ਪੱਚੀ ਬੜਿਆ ਵਾ ਨਾ, ਦੇਖਿਓ, ਹੈ ਨਾ ਵੀਰੇ?
हम्म हम्म है।
ਪੰਦਰਾਂ ਪੱਚੀ ਬੜਿਆ, ਦੇਖਿਓ। ਦਸ ਮਿੰਟ ਹੋ ਗਏ ਇਹਨੂੰ।
ਇੰਨੀ ਕਿੰਨੀ ਕਿੰਨੀ ਪੈਸੇ की जरूरत आन बड़ी थी जेड़ा चोरी कर रहा।
ਉਹ ਤੇਰੀ ਭੈਣ, ਗੱਲਾਂ ਹੀ ਹਿਲਾ ਛੱਡਿਆ ਪੂਰਾ। ਵੈਸੇ ਵੀ ਨਿਰਾਸ਼ ਹੋ ਗਿਆ। ਅੱਛਾ ਯਾਰ, ਇਹ ਦੁਪਹਿਰੇ ਮੈਂ ਯਾਰ,
और न्याणे खेल रहे थे
ਅਰੇ ਇੰਨਾ ਬੰਦਾ ਯਾਰ ਉੱਪਰ ਐਡੀ ਬਾਈਕ ਲਾ ਰਿਹਾ, ਕਿਸੇ ਨੇ ਦੇਖਿਆ ਹੀ ਨਹੀਂ ਹੈ।
और न्याणे फिर रहे, ये कौन है, इन्होंने पूछना पड़ेगा।
ਮੈਂ ਪਛਾਣ ਹੈ ਕੋਈ ਨਾ, ਮੈਂ ਪੁੱਛ ਲਾਂ ਇਹਦਾ। ਹਰਸ਼ ਹੈ, ਉਹ ਤੇਜੀ ਵਾਲਾ ਹੈ। ਹਾਂ, ਫੇਸ ਤੋਂ ਮਿਲ ਗਿਆ, ਚਲੋ।
हर देख रहे भी हाँ पिच पाया हुआ।
ਤੇਰੀ ਉਹ ਨਾ ਉਹ ਬੰਦਾ ਉਹ ਚੱਕ ਕਰੇਗਾ।